ਚਾਹੇ ਤੁਸੀਂ ਨਿੱਕੇ ਤੋਂ ਨਿੱਕੇ ਜੀਵ ਜੰਤੂਆਂ ਦੀ ਕੋਈ ਵੀ ਨਸਲ ਲੈ ਲਓ, ਉਹਨੂੰ ਖਤਮ ਕਰਦੇ ਹੋ ਤਾਂ ਉਸ ਦਾ ਅਸਰ ਵੀ ਧਰਤੀ ਦੇ ਉੱਪਰ ਪਵੇਗਾ, ਐਨਵਾਇਰਮੈਂਟ ਦੇ ਉੱਪਰ ਪਵੇਗਾ। ਐਲਕ ਦੀ ਸੰਖਿਆ ਜਦੋਂ ਜੰਗਲ ਦੇ ਵਿੱਚ ਭੇੜੀਏ ਹੁੰਦੇ ਸਨ ਉਦੋਂ ਦੋ ਤੋਂ ਲੈ ਕੇ ਤਿੰਨ ਹਜ਼ਾਰ ਹੁੰਦੀ ਸੀ, ਪਰ ਹੁਣ ਇਹਨਾਂ ਦੀ ਸੰਖਿਆ ਵੱਧ ਕੇ ਉੱਨੀ ਹਜ਼ਾਰ ਹੋ ਚੁੱਕੀ ਸੀ। ਕੀ ਤੁਹਾਨੂੰ ਪਤਾ ਹੈ ਕਿ ਜੇਕਰ ਇੱਕ ਜਾਨਵਰਾਂ ਦੀ ਨਸਲ ਨੂੰ ਪੂਰੇ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਜਾਵੇ ਤਾਂ ਉਸ ਦੇ ਨਾਲ ਕਿੰਨੇ ਅਰਬਾਂ ਖਰਬਾਂ ਦਾ ਘਾਟਾ ਪੈਂਦਾ ਹੈ? ਇੱਕ ਦੇਸ਼ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਉਹ ਆਪਣੇ ਦੇਸ਼ ਦੇ ਵਿੱਚ ਜਾਨਵਰਾਂ ਦੀ ਇੱਕ ਨਸਲ ਨੂੰ ਜੜ ਤੋਂ ਹੀ ਖਤਮ ਕਰ ਦਿੰਦੇ ਨੇ। ਇਸ ਦਾ ਨਤੀਜਾ ਇਹ ਨਿਕਲਿਆ ਕਿ ਇੱਕ ਤਾਂ ਇਹ ਦੇਸ਼ ਨੂੰ ਅਰਬਾਂ ਖਰਬਾਂ ਡਾਲਰਾਂ ਦਾ ਘਾਟਾ ਪਿਆ, ਦੂਜਾ ਇਹਨਾਂ ਨੇ ਆਪਣੇ ਦੇਸ਼ ਨੂੰ ਹੀ ਖਤਰੇ ਦੇ ਵਿੱਚ ਪਾ ਦਿੱਤਾ। ਤੇ ਫਿਰ ਉਸ ਤੋਂ ਬਾਅਦ ਸਾਹਮਣੇ ਆਉਂਦੇ ਨੇ ਇਹ ਵੁਲਫ, ਜਿਹੜੇ ਇਸ ਦੇਸ਼ ਨੂੰ ਬਚਾ ਲੈਂਦੇ ਨੇ, ਖਤਮ ਹੋਣ ਤੋਂ ਬਚਾ ਲੈਂਦੇ ਨੇ। ਇਹ ਕੋਈ ਫਿਕਸ਼ਨ ਕਹਾਣੀ ਨਹੀਂ ਹੈ, ਬਲਕਿ ਅਮਰੀਕਾ ਦੇ ਵਿੱਚ ਹੋਇਆ ਇੱਕ ਅਸਲੀ ਇਨਸੀਡੈਂਟ ਹੈ ਜਿਸ ਨੇ ਪੂਰੇ ਦੇ ਪੂਰੇ ਅਮਰੀਕਾ ਨੂੰ ਹੀ ਗੋਡੇ ਭਾਰ ਕਰ ਦਿੱਤਾ ਸੀ। ਯੈਲੋਸਟੋਨ ਪਾਰਕ, ਇਹ ਜੰਗਲ ਅਮਰੀਕਾ ਦੇ ਵਿੱਚ ਹੈ। ਇਹ ਜਿਹੜਾ ਜੰਗਲ ਹੈ ਇਹ ਯੂਰਪ ਦੇ ਕਈ ਦੇਸ਼ਾਂ ਦੇ ਨਾਲੋਂ ਵੀ ਵੱਡਾ ਹੈ, ਮਤਲਬ ਕਿ ਇੱਕ ਬਹੁਤ ਜ਼ਿਆਦਾ ਸੰਘਣਾ ਤੇ ਵੱਡਾ ਜੰਗਲ ਹੈ। ਇਸ ਜੰਗਲ ਦੇ ਵਿੱਚ ਇੱਕ ਸਮੇਂ ਭੇੜੀਆਂ ਦੀ ਬਹੁਤ ਵੱਡੀ ਪਾਪੂਲੇਸ਼ਨ ਰਹਿੰਦੀ ਸੀ। ਇਸ ਜੰਗਲ ਦੇ ਵਿੱਚ ਕਾਫੀ ਜ਼ਿਆਦਾ ਭੇੜੀਏ ਸਨ, ਪਰ ਇਸ ਜੰਗਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਦਾ ਮੰਨਣਾ ਸੀ ਕਿ ਭੇੜੀਏ ਬਹੁਤ ਜ਼ਿਆਦਾ ਡੇਂਜਰਸ ਨਸਲ ਹੈ ਤੇ ਭੇੜੀਏ ਕਦੇ ਵੀ ਉਹਨਾਂ ਦੇ ਉੱਪਰ ਹਮਲਾ ਕਰ ਸਕਦੇ ਨੇ, ਉਹਨਾਂ ਦੇ ਪਰਿਵਾਰ ਦੇ ਉੱਪਰ ਹਮਲਾ ਕਰ ਸਕਦੇ ਨੇ, ਉਹਨਾਂ ਦੇ ਜਾਨਵਰਾਂ ਦੇ ਉੱਪਰ ਹਮਲਾ ਕਰ ਸਕਦੇ ਨੇ। ਇੱਕ ਤਰ੍ਹਾਂ ਦੇ ਨਾਲ ਜਿਹੜੇ ਇਹ ਲੋਕ ਜੰਗਲ ਦੇ ਸਾਈਡਾਂ ਤੇ ਰਹਿੰਦੇ ਸੀ, ਜੰਗਲ ਦੇ ਕਿਨਾਰਿਆਂ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਭੇੜੀਏ ਬਿਲਕੁਲ ਵੀ ਪਸੰਦ ਨਹੀਂ ਸੀ ਤੇ ਇਹ ਯੂ ਐਸ ਏ ਦੀ ਗਵਰਨਮੈਂਟ ਨੂੰ ਮਜਬੂਰ ਕਰਦੇ ਨੇ ਕਿ ਉਹ ਇਹਨਾਂ ਦੇ ਉੱਪਰ ਕੋਈ ਐਕਸ਼ਨ ਲੈਣ ਭੇੜੀਆਂ ਦੇ ਉੱਪਰ। ਫਿਰ ਯੂ ਐਸ ਏ ਦੀ ਗਵਰਨਮੈਂਟ ਐਕਸ਼ਨ ਲੈਂਦੀ ਹੈ ਤੇ ਅਫੀਸ਼ੀਅਲੀ ਕਿਲਰ ਹਾਇਰ ਕੀਤੇ ਜਾਂਦੇ ਨੇ ਭੇੜੀਆਂ ਨੂੰ ਮਾਰਨ ਦੇ ਲਈ। ਇਹਨਾਂ ਦਾ ਸਿਰਫ ਇੱਕੋ ਇੱਕ ਕੰਮ ਸੀ, ਜਿੱਥੇ ਵੀ ਜੰਗਲ ਦੇ ਵਿੱਚ ਭੇੜੀਆ ਦਿਸ ਜੇ, ਵੋਲਫ ਦਿਸ ਜੇ, ਉਸ ਨੂੰ ਮੌਕੇ ਤੇ ਮਾਰ ਦੇਣਾ। ਇਹ ਭੇੜੀਏ ਨੂੰ ਸ਼ੂਟ ਕਰਕੇ ਮਾਰਦੇ ਸੀ, ਟਰੈਪ ਲਗਾ ਕੇ ਮਾਰਦੇ ਸੀ, ਇੱਥੋਂ ਤੱਕ ਕਿ ਉਹਨਾਂ ਨੂੰ ਖਾਣੇ ਦੇ ਵਿੱਚ ਜ਼ਹਿਰ ਪਾ ਕੇ ਰੱਖ ਦਿੰਦੇ ਸੀ ਮੀਟ ਦੇ ਵਿੱਚ। ਜਦੋਂ ਭੇੜੀਆ ਉਹ ਖਾਂਦਾ ਸੀ ਤਾਂ ਮਰ ਜਾਂਦਾ ਸੀ। ਮਤਲਬ ਕਿ ਇਹਨਾਂ ਨੇ ਹਰ ਇੱਕ ਹੀਲਾ ਵਰਤਿਆ ਜਿਸ ਦੇ ਨਾਲ ਜੰਗਲ ਦੇ ਵਿੱਚੋਂ ਭੇੜੀਆਂ ਦਾ ਸਫਾਇਆ ਹੋ ਜਾਵੇ। ਇਹ ਸਾਰਾ ਕੁਝ ਸ਼ੁਰੂ ਹੋਇਆ ਸੀ ਸੰਨ ਉੱਨੀ ਸੌ ਦੇ ਆਸ-ਪਾਸ ਤੇ ਉੱਨੀ ਸੌ ਛੱਬੀ ਆਉਂਦੇ ਆਉਂਦੇ ਇਹਨਾਂ ਨੇ ਜੰਗਲ ਦੇ ਵਿੱਚੋਂ ਜਿਹੜਾ ਆਖਰੀ ਭੇੜੀਆ ਬਚਿਆ ਸੀ ਉਸ ਨੂੰ ਵੀ ਮਾਰ ਦਿੱਤਾ। ਮਤਲਬ ਕਿ ਜ਼ਾਲਮਪੁਣੇ ਦੀ ਇਹਨਾਂ ਨੇ ਹੱਦ ਕਰ ਦਿੱਤੀ ਸੀ, ਨਾ ਕਿਸੇ ਬੱਚੇ ਭੇੜੀਏ ਨੂੰ ਛੱਡਿਆ, ਨਾ ਕਿਸੇ ਬਜ਼ੁਰਗ ਭੇੜੀਏ ਨੂੰ ਛੱਡਿਆ, ਜਿਹੜਾ ਵੀ ਇਹਨਾਂ ਦੇ ਸਾਹਮਣੇ ਆਏਗਾ ਉਸ ਨੂੰ ਇਹ ਮਾਰੀ ਗਏ। ਉੱਨੀ ਸੌ ਛੱਬੀ ਦੇ ਵਿੱਚ ਯੈਲੋਸਟੋਨ ਪਾਰਕ ਪੂਰੀ ਤਰ੍ਹਾਂ ਦੇ ਨਾਲ ਭੇੜੀਆਂ ਤੋਂ ਮੁਕਤ ਹੋ ਚੁੱਕਿਆ ਸੀ ਤੇ ਇਸ ਤੋਂ ਬਾਅਦ ਜਸ਼ਨ ਮਨਾਏ ਜਾਂਦੇ ਨੇ ਕਿ ਇਹ ਜੰਗਲ ਹੁਣ ਭੇੜੀਆਂ ਤੋਂ ਮੁਕਤ ਹੋ ਗਿਆ ਹੈ। ਹੁਣ ਤੁਸੀਂ ਆਪ ਸੋਚੋ ਕਿ ਜੇਕਰ ਜੰਗਲ ਦੇ ਵਿੱਚੋਂ ਪੂਰੀ ਇੱਕ ਨਸਲ ਹੀ ਖਤਮ ਹੋ ਜਾਵੇ ਤਾਂ ਉਸ ਦਾ ਪੂਰੇ ਈਕੋਸਿਸਟਮ ਦੇ ਉੱਪਰ ਕਿੰਨਾ ਜ਼ਿਆਦਾ ਬੁਰਾ ਅਸਰ ਪਵੇਗਾ। ਜਿਹੜਾ ਇਹ ਨੁਕਸਾਨ ਹੁੰਦਾ ਹੈ ਇਹ ਉਸੇ ਟਾਈਮ ਦਿਖਾਈ ਨਹੀਂ ਦਿੰਦਾ, ਬਲਕਿ ਹੌਲੀ-ਹੌਲੀ ਇਸ ਦਾ ਅਸਰ ਦਿਖਣਾ ਸ਼ੁਰੂ ਹੁੰਦਾ ਹੈ। ਪਰ ਜਦੋਂ ਤੱਕ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਸਾਡੇ ਤੋਂ ਇਹ ਬਹੁਤ ਵੱਡੀ ਗਲਤੀ ਹੋ ਚੁੱਕੀ ਹੈ, ਉਦੋਂ ਤੱਕ ਸਮਾਂ ਵਾਪਸ ਨਹੀਂ ਆਉਂਦਾ, ਸਮਾਂ ਬਹੁਤ ਜ਼ਿਆਦਾ ਅੱਗੇ ਲੰਘ ਚੁੱਕਿਆ ਹੁੰਦਾ ਹੈ। ਇਹੀ ਕੁਝ ਹੋਇਆ ਸੇਮ ਅਮਰੀਕਾ ਦੇ ਨਾਲ। ਜਦੋਂ ਤੱਕ ਅਮਰੀਕਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਉਦੋਂ ਤੱਕ ਉਹ ਆਪਣੀ ਇਕਨੋਮੀ ਦਾ ਚੁਰਾਨਵੇਂ ਬਿਲੀਅਨ ਡਾਲਰ ਦਾ ਨੁਕਸਾਨ ਕਰ ਚੁੱਕੇ ਹੁੰਦੇ ਨੇ। ਇਹ ਉਸ ਸਮੇਂ ਦਾ ਨੁਕਸਾਨ ਹੈ ਚੁਰਾਨਵੇਂ ਬਿਲੀਅਨ ਡਾਲਰ, ਤੇ ਅੱਜ ਦਾ ਤੁਸੀਂ ਕਾਊਂਟ ਕਰਕੇ ਦੇਖ ਲਓ ਕਿ ਕੰਮ ਕਿੱਥੇ ਜਾਂਦਾ ਹੈ। ਜਦੋਂ ਯੈਲੋਸਟੋਨ ਪਾਰਕ ਦੇ ਵਿੱਚੋਂ ਭੇੜੀਏ ਖਤਮ ਹੋ ਜਾਂਦੇ ਨੇ, ਇਸ ਜੰਗਲ ਦੇ ਵਿੱਚ ਜਿਹੜੇ ਐਲਕ ਰਹਿੰਦੇ ਹੁੰਦੇ ਨੇ ਉਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਸਪੀਡ ਦੇ ਨਾਲ ਅੱਗੇ ਨੂੰ ਵਧਣ ਲੱਗ ਜਾਂਦੀ ਹੈ, ਹਾਈ ਸਪੀਡ ਦੇ ਨਾਲ ਹੀ ਅੱਗੇ ਨੂੰ ਵਧਣ ਲੱਗ ਜਾਂਦੀ ਹੈ। ਐਲਕ ਦੀ ਸੰਖਿਆ ਜਦੋਂ ਜੰਗਲ ਦੇ ਵਿੱਚ ਭੇੜੀਏ ਹੁੰਦੇ ਸਨ ਉਦੋਂ ਦੋ ਤੋਂ ਲੈ ਕੇ ਤਿੰਨ ਹਜ਼ਾਰ ਹੁੰਦੀ ਸੀ, ਪਰ ਹੁਣ ਇਹਨਾਂ ਦੀ ਸੰਖਿਆ ਵੱਧ ਕੇ ਉੱਨੀ ਹਜ਼ਾਰ ਹੋ ਚੁੱਕੀ ਸੀ। ਐਲਕ ਇੱਕ ਤਰ੍ਹਾਂ ਦਾ ਵੱਡਾ ਸਾਰਾ ਜੰਗਲੀ ਹਿਰਨ ਹੁੰਦਾ ਹੈ। ਅਮਰੀਕਾ ਦੇ ਯੈਲੋਸਟੋਨ ਪਾਰਕ ਦੇ ਵਿੱਚ ਨਾ ਸ਼ੇਰ ਹੁੰਦਾ ਹੈ, ਨਾ ਚੀਤਾ ਹੁੰਦਾ ਹੈ ਤੇ ਨਾ ਹੀ ਲੈਪੜ ਹੁੰਦਾ ਹੈ। ਇੱਥੇ ਸਿਰਫ ਇੱਕ ਹੀ ਮਾਸਾਹਾਰੀ ਜੀਵ ਹੈ, ਉਹ ਹੈ ਵੁਲਫ। ਤੇ ਵੁਲਫ ਤੋਂ ਬਿਨਾਂ ਇਹ ਸਾਰੇ ਜੰਗਲ ਦੇ ਵਿੱਚ ਜਿੰਨੇ ਵੀ ਜੀਵ ਰਹਿੰਦੇ ਨੇ, ਉਹ ਸਾਰੇ ਪੀਸਫੁਲ ਨੇ। ਤੇ ਵੁਲਫ ਜਾਂ ਕੀ ਇਹ ਭੇੜੀਆ ਹੀ ਇੱਕ ਅਜਿਹਾ ਜਾਨਵਰ ਸੀ ਜਿਹੜਾ ਇਹ ਸਾਰੇ ਜੰਗਲ ਦੇ ਵਿੱਚ ਬੈਲੈਂਸ ਬਣਾ ਕੇ ਰੱਖਦਾ ਸੀ। ਤੇ ਭੇੜੀਏ ਯੈਲੋਸਟੋਨ ਪਾਰਕ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਿਕਾਰ ਵੀ ਐਲਕ ਦਾ ਹੀ ਕਰਦੇ ਸਨ। ਪਰ ਜਦੋਂ ਇਨਸਾਨਾਂ ਨੇ ਬਿਨਾਂ ਸੋਚੇ ਸਮਝੇ ਇਹਨਾਂ ਸਾਰੇ ਵੁਲਫ ਨੂੰ ਇੱਥੋਂ ਮਾਰ ਦਿੱਤਾ, ਤਾਂ ਐਲਕ ਦੀ ਸੰਖਿਆ ਇੱਕਦਮ ਹੀ ਵਧਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਹੁਣ ਮਾਰ ਕੇ ਖਾਣ ਵਾਲਾ ਇਹ ਜੰਗਲ ਦੇ ਵਿੱਚ ਕੋਈ ਵੀ ਨਹੀਂ ਸੀ। ਜਦੋਂ ਐਲਕ ਦੀ ਸੰਖਿਆ ਵੱਧਦੀ ਹੈ ਤਾਂ ਇਹਨਾਂ ਨੂੰ ਜ਼ਿਆਦਾ ਏਰੀਆ ਚਾਹੀਦਾ ਹੁੰਦਾ ਹੈ ਘਾਹ ਖਾਣ ਦੇ ਲਈ। ਜਿੰਨਾ ਵੀ ਘਾਹ ਉੱਗਦਾ ਸੀ, ਇਹ ਸਾਰੇ ਨੂੰ ਖਾ ਜਾਂਦੇ ਸੀ। ਜਦੋਂ ਐਲਕ ਨੂੰ ਖਾਣ ਦੇ ਵਿੱਚ ਘਾਹ ਦੀ ਕਮੀ ਹੋਣ ਲੱਗੀ ਤਾਂ ਇਹ ਜੰਗਲ ਦੀਆਂ ਝਾੜੀਆਂ ਨੂੰ ਖਾਣ ਲੱਗੇ, ਜਿਹੜੀਆਂ ਛੋਟੀਆਂ ਝਾੜੀਆਂ ਸਨ। ਇਹ ਦਰਖਤਾਂ ਦੇ ਪੱਤੇ ਖਾਣ ਲੱਗੇ। ਇੱਥੋਂ ਤੱਕ ਕਿ ਜਿਹੜੇ ਨਵੇਂ ਪੇੜ ਪੌਦੇ ਉੱਗਦੇ ਸੀ, ਐਲਕ ਉਹਨਾਂ ਨੂੰ ਵੀ ਨਹੀਂ ਛੱਡਦਾ ਸੀ, ਕਿਉਂਕਿ ਹੁਣ ਉਹਨਾਂ ਦੇ ਲਈ ਘਾਹ ਦੀ ਕਮੀ ਹੋ ਰਹੀ ਸੀ ਜੰਗਲ ਦੇ ਵਿੱਚ। ਇਸ ਤਰ੍ਹਾਂ ਯੈਲੋਸਟੋਨ ਜੰਗਲ ਦਾ ਜਿਹੜਾ ਈਕੋਸਿਸਟਮ ਸੀ, ਉਸ ਦੇ ਉੱਪਰ ਬਹੁਤ ਜ਼ਿਆਦਾ ਬੁਰਾ ਅਸਰ ਪੈਣਾ ਸ਼ੁਰੂ ਹੋ ਗਿਆ ਸੀ। ਇਸ ਜੰਗਲ ਦੇ ਵਿੱਚੋਂ ਪੇੜ ਪੌਦੇ ਘੱਟ ਹੋਣ ਲੱਗੇ। ਪੇੜ ਪੌਦੇ ਘਟਣ ਦੇ ਨਾਲ ਜਿਹੜੇ ਪੰਛੀ ਦਰਖਤਾਂ ਦੇ ਉੱਪਰ ਰਹਿੰਦੇ ਸੀ, ਉਹ ਇੱਥੇ ਘੱਟ ਹੋਣ ਲੱਗੇ, ਤੇ ਜਿਹੜੇ ਦੂਜੇ ਜੀਵ ਜੰਤੂ ਦਰਖਤਾਂ ਦੇ ਉੱਪਰ ਰਹਿਣ ਵਾਲੇ ਸਨ, ਉਹ ਵੀ ਇਸ ਜਗ੍ਹਾ ਤੋਂ ਘਟਣ ਲੱਗੇ। ਮਤਲਬ ਕਿ ਜਦੋਂ ਜੰਗਲ ਦੇ ਵਿੱਚੋਂ ਇੱਕ ਨਸਲ ਖਤਮ ਹੋਈ, ਉਸ ਨੇ ਪੂਰੇ ਦੇ ਪੂਰੇ ਜੰਗਲ ਨੂੰ ਵਖਤ ਪਾ ਦਿੱਤਾ, ਸਾਰੇ ਦਾ ਸਾਰਾ ਜੰਗਲ ਹੀ ਹਿੱਲ ਗਿਆ। ਇਸ ਦਾ ਨਤੀਜਾ ਇਹ ਹੋਇਆ ਕਿ ਕੋਈ ਵੀ ਨਵਾਂ ਪੇੜ ਪੌਦਾ ਜੰਗਲ ਦੇ ਵਿੱਚ ਉੱਗ ਹੀ ਨਹੀਂ ਰਿਹਾ ਸੀ, ਕਿਉਂਕਿ ਜਿਵੇਂ ਹੀ ਉਹ ਉੱਗਦਾ, ਐਲਕ ਦੀ ਸੰਖਿਆ ਇੰਨੀ ਜ਼ਿਆਦਾ ਸੀ, ਉਹ ਉਹਨੂੰ ਖਾ ਜਾਂਦੇ। ਤੇ ਜੰਗਲ ਦਾ ਘਾਹ ਇਹ ਜੰਗਲੀ ਹਿਰਨਾਂ ਦੇ ਲਈ ਘੱਟ ਪੈ ਰਿਹਾ ਸੀ, ਕਿਉਂਕਿ ਇਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਵੱਧ ਗਈ ਸੀ। ਤੇ ਯੈਲੋਸਟੋਨ ਜੰਗਲ ਹੁਣ ਇੱਕ ਤਰ੍ਹਾਂ ਦੇ ਨਾਲ ਮਾਰੂਥਲ ਬਣਦਾ ਜਾ ਰਿਹਾ ਸੀ। ਤੇ ਸਾਇੰਟਿਸਟ ਇੱਥੇ ਇੱਕ ਚੀਜ਼ ਹੋਰ ਨੋਟ ਕਰਦੇ ਨੇ ਕਿ ਜਿਹੜੇ ਇਹ ਐਲਕ ਨੇ, ਇਹਨਾਂ ਦੇ ਮਨ ਦੇ ਵਿੱਚੋਂ ਹੁਣ ਵੁਲਫ ਦਾ ਡਰ ਨਿਕਲ ਚੁੱਕਿਆ ਹੈ। ਮਤਲਬ ਕਿ ਐਲਕ ਨੂੰ ਹੁਣ ਭੇੜੀਆਂ ਦਾ ਬਿਲਕੁਲ ਵੀ ਡਰ ਨਹੀਂ ਸੀ। ਭੇੜੀਏ ਐਲਕ ਨੂੰ ਮਾਰਦੇ ਹੀ ਨਹੀਂ ਸਨ, ਬਲਕਿ ਇਹਨਾਂ ਦੇ ਬਿਹੇਵੀਅਰ ਦੇ ਉੱਪਰ ਵੀ ਬਹੁਤ ਜ਼ਿਆਦਾ ਕੰਟਰੋਲ ਰੱਖਦੇ ਸੀ। ਐਲਕ ਇੱਕ ਜਗ੍ਹਾ ਤੇ ਰੁੱਕ ਕੇ ਘਾਹ ਨਹੀਂ ਖਾਂਦੇ ਸੀ, ਡਰਦੇ ਮਾਰੇ ਉਹ ਅੱਗੇ ਨੂੰ ਤੁਰਦੇ ਰਹਿੰਦੇ ਸੀ, ਜਿਸ ਦੇ ਨਾਲ ਜੰਗਲ ਦੇ ਸਾਰੇ ਘਾਹ ਦਾ ਬੈਲੈਂਸ ਬਣਿਆ ਹੋਇਆ ਸੀ। ਯਾਨੀ ਕਿ ਇੱਕ ਜਗ੍ਹਾ ਤੋਂ ਸਾਰਾ ਘਾਹ ਖਤਮ ਨਹੀਂ ਹੁੰਦਾ ਸੀ, ਥੋੜਾ ਥੋੜਾ ਘਾਹ ਐਲਕ ਖਾਂਦੇ ਸੀ ਤੇ ਉਸ ਤੋਂ ਬਾਅਦ ਅੱਗੇ ਨੂੰ ਡਰਦੇ ਤੁਰੇ ਜਾਂਦੇ ਸੀ। ਤੇ ਐਲਕ ਦੀ ਸੰਖਿਆ ਵੀ ਓਨੀ ਕੁ ਹੁੰਦੀ ਸੀ ਕਿ ਉਹਨਾਂ ਦੇ ਲਈ ਇਹ ਜੰਗਲੀ ਘਾਹ ਹੀ ਬਹੁਤ ਹੁੰਦਾ ਸੀ, ਉਹਨਾਂ ਨੂੰ ਪੇੜ ਪੌਦੇ ਖਾਣ ਦੀ ਲੋੜ ਨਹੀਂ ਸੀ, ਕਿਉਂਕਿ ਉਹ ਲਿਮਟਿਡ ਜਿਹੇ ਹੁੰਦੇ ਸੀ, ਦੋ ਤਿੰਨ ਹਜ਼ਾਰ ਉਹਨਾਂ ਦੀ ਆਬਾਦੀ ਹੁੰਦੀ ਸੀ ਐਡੇ ਵੱਡੇ ਜੰਗਲ ਦੇ ਵਿੱਚ। ਹੁਣ ਜਦੋਂ ਵੁਲਫ ਪੂਰੀ ਤਰ੍ਹਾਂ ਦੇ ਨਾਲ ਜੰਗਲ ਦੇ ਵਿੱਚੋਂ ਗਾਇਬ ਹੋ ਜਾਂਦੇ ਨੇ, ਤਾਂ ਐਲਕ ਨੂੰ ਹੁਣ ਕਿਸੇ ਵੀ ਜਾਨਵਰ ਦਾ ਡਰ ਨਹੀਂ ਸੀ। ਉਹ ਇੱਕ ਜਗ੍ਹਾ ਤੇ ਖੜ ਕੇ ਲਗਾਤਾਰ ਉੱਥੋਂ ਦਾ ਹੀ ਘਾਹ ਖਾਂਦੇ ਸੀ ਜਦੋਂ ਤੱਕ ਉਹ ਖਤਮ ਨਹੀਂ ਹੋ ਜਾਂਦਾ ਸੀ। ਇਸ ਦਾ ਅਸਰ ਹੁਣ ਇਹ ਹੋਇਆ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਕਿਸੇ ਸਮੇਂ ਪੂਰੀ ਹਰਿਆਲੀ ਹੁੰਦੀ ਸੀ, ਉੱਥੋਂ ਹੁਣ ਮਾਰੂਥਲ ਦਾ ਝਾਕਾ ਪੈਣਾ ਸ਼ੁਰੂ ਹੋ ਗਿਆ ਸੀ। ਹੁਣ ਉਸ ਜਗ੍ਹਾ ਦੇ ਉੱਪਰ ਸੁੱਕੇ ਦਰਖਤ ਅਤੇ ਬੰਜਰ ਜ਼ਮੀਨ ਬਚ ਗਈ ਸੀ। ਤੇ ਨਾਲ ਹੀ ਇਸ ਜੰਗਲ ਦੇ ਵਿੱਚ ਜਿਹੜੇ ਝਾੜੀਆਂ ਦੇ ਉੱਪਰ ਕੋਈ ਜੀਵ ਰਹਿੰਦੇ ਸੀ ਜਾਂ ਪੇੜ ਪੌਦਿਆਂ ਦੇ ਉੱਪਰ ਕੋਈ ਜੀਵ ਰਹਿੰਦੇ ਸੀ, ਆਲ੍ਹਣਾ ਪਾਉਂਦੇ ਸੀ, ਉਹ ਵੀ ਇਸ ਜੰਗਲ ਦੇ ਵਿੱਚੋਂ ਦੂਰ ਜਾ ਚੁੱਕੇ ਸਨ, ਕਿਉਂਕਿ ਐਲਕ ਛੋਟੀਆਂ ਝਾੜੀਆਂ ਨੂੰ ਵੀ ਖਾ ਜਾਂਦੇ ਸੀ ਤੇ ਪੇੜ ਪੌਦਿਆਂ ਦੇ ਪੱਤੇ ਵੀ ਖਾਣ ਲੱਗੇ ਸੀ। ਯੈਲੋਸਟੋਨ ਜੰਗਲ ਜਿਹੜਾ ਕਿਸੇ ਸਮੇਂ ਹਰਿਆਲੀ ਦੇ ਨਾਲ ਭਰਿਆ ਪਿਆ ਸੀ, ਹੁਣ ਉਹ ਮਾਰੂਥਲ ਵਰਗਾ ਦਿਖਾਈ ਦੇਣ ਲੱਗ ਗਿਆ ਸੀ। ਤੇ ਇਸ ਦਾ ਅਸਰ ਇਹ ਹੋਇਆ ਕਿ ਜਿਹੜੇ ਟੂਰਿਸਟ ਇੱਥੇ ਆਉਂਦੇ ਸੀ, ਹੁਣ ਉਹਨਾਂ ਨੂੰ ਯੈਲੋਸਟੋਨ ਜੰਗਲ ਕਿਸੇ ਵੀ ਕਿਸਮ ਦਾ ਅਟਰੈਕਟਿਵ ਨਹੀਂ ਲੱਗਦਾ ਸੀ, ਯਾਨੀ ਕਿ ਇੱਕ ਤਰ੍ਹਾਂ ਦੇ ਨਾਲ ਮਾਰੂਥਲ ਦਿਖਾਈ ਦੇਣ ਲੱਗ ਗਿਆ ਸੀ। ਹੁਣ ਇਸ ਜੰਗਲ ਦੇ ਵਿੱਚ ਕੁਝ ਕੁ ਵਾਟਰਫਾਲ ਦੇਖਣ ਨੂੰ ਮਿਲਦੇ ਸੀ ਤੇ ਆਲੇ ਦੁਆਲੇ ਐਲਕ ਹੀ ਐਲਕ ਦਿਖਾਈ ਦਿੰਦੇ ਸਨ। ਹਰ ਸਾਲ ਚਾਰ ਤੋਂ ਪੰਜ ਮਿਲੀਅਨ ਲੋਕ ਇਸ ਯੈਲੋਸਟੋਨ ਦੇ ਜੰਗਲ ਦੇ ਵਿੱਚ ਘੁੰਮਣ ਆਉਂਦੇ ਸੀ ਭੇੜੀਆਂ ਨੂੰ ਦੇਖਣ ਦੇ ਲਈ, ਇਹ ਸੋਹਣਾ ਜੰਗਲ ਦੇਖਣ ਦੇ ਲਈ, ਕਿਉਂਕਿ ਇਸ ਦੇ ਅੰਦਰ ਬਹੁਤ ਸੋਹਣੇ ਵਾਟਰਫਾਲ ਨੇ, ਕੇਵਸ ਨੇ। ਜਦੋਂ ਜੰਗਲ ਦੇ ਵਿੱਚੋਂ ਵੁਲਫ ਹੀ ਖਤਮ ਹੋ ਗਏ, ਉੱਪਰੋਂ ਜੰਗਲ ਰੇਗਿਸਤਾਨ ਵਰਗਾ ਦਿਖਾਈ ਦੇਣ ਲੱਗ ਗਿਆ, ਤਾਂ ਇੱਥੇ ਟੂਰਿਸਟ ਦੀ ਸੰਖਿਆ ਵੀ ਘਟਣੀ ਸ਼ੁਰੂ ਹੋ ਗਈ। ਜਦੋਂ ਲਗਾਤਾਰ ਅਮਰੀਕਾ ਦੀ ਗਵਰਨਮੈਂਟ ਨੂੰ ਨੈਗੇਟਿਵ ਅਸਰ ਦੇਖਣ ਨੂੰ ਮਿਲਿਆ ਤਾਂ ਉਹ ਇੱਕ ਮੀਟਿੰਗ ਬੁਲਾਉਂਦੇ ਨੇ ਤੇ ਉਸ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਹੈ ਕਿ ਵੋਲਫ ਨੂੰ ਵਾਪਸ ਫਿਰ ਤੋਂ ਇਹਨਾਂ ਜੰਗਲਾਂ ਦੇ ਵਿੱਚ ਲਿਆ ਕੇ ਛੱਡਿਆ ਜਾਵੇ। ਅਮਰੀਕਾ ਦੀ ਗਵਰਨਮੈਂਟ ਜਿਵੇਂ ਹੀ ਇਹ ਫੈਸਲਾ ਲੈਂਦੀ ਹੈ ਵੋਲਫ ਨੂੰ ਵਾਪਸ ਲਿਆਉਣ ਦਾ, ਤਾਂ ਲੋਕਲ ਲੋਕ ਇਸ ਦਾ ਵਿਰੋਧ ਕਰਨ ਲੱਗ ਜਾਂਦੇ ਨੇ, ਕਿਉਂਕਿ ਉਹ ਲੋਕਲ ਲੋਕ ਹੀ ਸਨ ਜਿਨ੍ਹਾਂ ਨੇ ਵੋਲਫ ਨੂੰ ਪਹਿਲਾਂ ਇਸ ਜੰਗਲ ਦੇ ਵਿੱਚੋਂ ਮਰਵਾਇਆ ਸੀ। ਪਰ ਇਸ ਵਾਰ ਅਮਰੀਕਾ ਦੀ ਸਰਕਾਰ ਇਹਨਾਂ ਲੋਕਲਸ ਦੀ ਬਿਲਕੁਲ ਵੀ ਕੋਈ ਪਰਵਾਹ ਨਹੀਂ ਕਰਦੀ ਤੇ ਆਪਣੇ ਫੈਸਲੇ ਦੇ ਉੱਪਰ ਖੜੀ ਰਹਿੰਦੀ ਹੈ। ਅਮਰੀਕਾ ਦੀ ਸਰਕਾਰ ਕੈਨੇਡਾ ਤੋਂ ਸੱਤ ਵੋਲਫ ਦੇ ਜੋੜੇ ਮੰਗਾਉਂਦੀ ਹੈ, ਯਾਨੀ ਕਿ ਟੋਟਲ ਚੌਦਾਂ ਵੋਲਫ ਮੰਗਾਉਂਦੀ ਹੈ, ਚੌਦਾਂ ਭੇੜੀਏ ਮੰਗਾਉਂਦੀ ਹੈ। ਇਹਨਾਂ ਭੇੜੀਆਂ ਨੂੰ ਯੈਲੋਸਟੋਨ ਜੰਗਲ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ ਤੇ ਇਹਨਾਂ ਦੀ ਮੂਵਮੈਂਟ ਦੇ ਉੱਪਰ ਧਿਆਨ ਰੱਖਿਆ ਜਾਂਦਾ ਹੈ, ਜਿੱਥੇ ਇਹ ਜਾਂਦੇ ਨੇ, ਕੀ ਇਹ ਕਰਦੇ ਨੇ। ਸ਼ੁਰੂਆਤ ਦੇ ਵਿੱਚ ਗਵਰਨਮੈਂਟ ਇਹਨਾਂ ਦਾ ਧਿਆਨ ਰੱਖਦੀ ਹੈ, ਇਹਨਾਂ ਦੀ ਮੂਵਮੈਂਟ ਨੂੰ ਵੀ ਕਵਰ ਕਰਦੀ ਹੈ ਤਾਂ ਕਿ ਇਹਨਾਂ ਦੇ ਬਿਹੇਵੀਅਰ ਦਾ ਪਤਾ ਲੱਗ ਸਕੇ ਕਿ ਇਹ ਜੰਗਲ ਨੂੰ ਅਡਾਪਟ ਕਰ ਰਹੇ ਨੇ ਜਾਂ ਨਹੀਂ। ਪਰ ਜਿਹੜੇ ਇਹ ਕੈਨੇਡਾ ਤੋਂ ਲਿਆਏ ਹੋਏ ਵੋਲਫ ਹੁੰਦੇ ਨੇ, ਇਹ ਬਹੁਤ ਜਲਦੀ ਯੈਲੋਸਟੋਨ ਜੰਗਲ ਨੂੰ ਆਪਣਾ ਘਰ ਬਣਾ ਲੈਂਦੇ ਨੇ, ਆਪਣਾ ਘਰ ਮੰਨ ਲੈਂਦੇ ਨੇ। ਇਹਨਾਂ ਨੇ ਇਸ ਜੰਗਲ ਦੇ ਵਿੱਚ ਆ ਕੇ ਬੱਚੇ ਪੈਦਾ ਕਰਨੇ ਸ਼ੁਰੂ ਕਰ ਦਿੱਤੇ ਤੇ ਜਿਹੜਾ ਪੂਰਾ ਈਕੋਸਿਸਟਮ ਸੀ ਇਸ ਜੰਗਲ ਦਾ ਹੌਲੀ-ਹੌਲੀ ਵਾਪਸ ਲੀਹ ਦੇ ਉੱਪਰ ਆਉਣ ਲੱਗਾ। ਇਹ ਚੌਦਾਂ ਵੋਲਫ ਨੇ ਕੁਝ ਹੀ ਸਮੇਂ ਬਾਅਦ ਪੂਰੇ ਜੰਗਲ ਦੀ ਕਹਾਣੀ ਨੂੰ ਹੀ ਬਦਲ ਕੇ ਰੱਖ ਦਿੱਤਾ। ਜੰਗਲ ਦੇ ਵਿੱਚ ਵੋਲਫ ਦੀ ਵਾਪਸੀ ਦੇ ਨਾਲ ਹੀ ਐਲਕ ਦੀ ਆਬਾਦੀ ਵੀ ਕੰਟਰੋਲ ਦੇ ਵਿੱਚ ਆਉਣੀ ਸ਼ੁਰੂ ਹੋ ਗਈ। ਜਿਵੇਂ ਹੀ ਜੰਗਲ ਦੇ ਵਿੱਚ ਐਲਕ ਦੀ ਆਬਾਦੀ ਘਟਣੀ ਸ਼ੁਰੂ ਹੁੰਦੀ ਹੈ ਤਾਂ ਜੰਗਲ ਦੇ ਵਿੱਚ ਨਵੇਂ ਪੇੜ ਪੌਦੇ ਵੀ ਉੱਗਣੇ ਸ਼ੁਰੂ ਹੋ ਜਾਂਦੇ ਨੇ, ਨਵਾਂ ਘਾਹ ਵੀ ਉੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਜਿਹੜੇ ਜੀਵ ਜੰਤੂ ਪੇੜ ਪੌਦਿਆਂ ਦੀ ਘਾਟ ਦੇ ਕਾਰਨ ਇਸ ਜੰਗਲ ਦੇ ਵਿੱਚੋਂ ਚਲੇ ਗਏ ਸੀ, ਉਹ ਵਾਪਸ ਇਸ ਜੰਗਲ ਦੇ ਵਿੱਚ ਆਉਣਾ ਸ਼ੁਰੂ ਕਰ ਦਿੰਦੇ ਨੇ। ਯੈਲੋਸਟੋਨ ਜੰਗਲ ਦੇ ਵਿੱਚ ਭਾਲੂ ਵੀ ਪਾਏ ਜਾਂਦੇ ਨੇ, ਪਰ ਭਾਲੂ ਇੱਕ ਅਜਿਹਾ ਜੀਵ ਹੈ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਮਾਸਾਹਾਰੀ ਨਹੀਂ ਹੁੰਦਾ। ਭਾਲੂ ਬੇਰੀ ਵਰਗੇ ਫਲ ਬਹੁਤ ਜ਼ਿਆਦਾ ਚਾਅ ਦੇ ਨਾਲ ਖਾਂਦੇ ਨੇ, ਪਰ ਇਹ ਬੇਰੀ ਦਾ ਫਲ ਵੀ ਉੱਥੋਂ ਘਟਣ ਲੱਗ ਗਿਆ ਸੀ ਕਿਉਂਕਿ ਐਲਕ ਇਹ ਬੇਰੀ ਵੀ ਖਾ ਜਾਂਦੇ ਸੀ। ਤੇ ਜਿਵੇਂ ਹੀ ਜੰਗਲ ਦੇ ਵਿੱਚੋਂ ਐਲਕ ਦੀ ਸੰਖਿਆ ਘਟਦੀ ਹੈ ਤਾਂ ਭਾਲੂ ਵੀ ਇਸ ਏਰੀਏ ਦੇ ਵਿੱਚ ਦੁਬਾਰੇ ਆਉਣੇ ਸ਼ੁਰੂ ਹੋ ਜਾਂਦੇ ਨੇ। ਵੋਲਫ ਨੇ ਜੰਗਲ ਦੇ ਵਿੱਚ ਆ ਕੇ ਇੱਕ ਤਾਂ ਜੰਗਲ ਦਾ ਜਿਹੜਾ ਪੂਰਾ ਜਾਨਵਰਾਂ ਦਾ ਖਾਣਾ ਪਾਣਾ ਸੀ ਉਸ ਨੂੰ ਰੀਸਟੋਰ ਕਰ ਦਿੱਤਾ ਤੇ ਨਾਲ ਦੀ ਨਾਲ ਜੰਗਲ ਦਾ ਜਿਹੜਾ ਐਨਵਾਇਰਮੈਂਟ ਸੀ ਉਸ ਨੂੰ ਵੀ ਸਹੀ ਕਰ ਦਿੱਤਾ। ਤੇ ਅਮਰੀਕਾ ਨੂੰ ਵੀ ਇਹ ਚੀਜ਼ ਸਮਝ ਲੱਗ ਗਈ ਸੀ ਕਿ ਚਾਹੇ ਕੋਈ ਛੋਟੀ ਤੋਂ ਛੋਟੀ ਨਸਲ ਕਿਉਂ ਨਾ ਹੋਵੇ, ਚਾਹੇ ਛੋਟੀ ਤੋਂ ਛੋਟਾ ਜੀਵ ਜੰਤੂ ਕਿਉਂ ਨਾ ਹੋਵੇ, ਉਸ ਦਾ ਵੀ ਧਰਤੀ ਦੇ ਉੱਪਰ ਆਪਣਾ ਇੱਕ ਰੋਲ ਹੁੰਦਾ ਹੈ। ਚਾਹੇ ਤੁਸੀਂ ਨਿੱਕੇ ਤੋਂ ਨਿੱਕੇ ਜੀਵ ਜੰਤੂਆਂ ਦੀ ਕੋਈ ਵੀ ਨਸਲ ਲੈ ਲਓ, ਉਹਨੂੰ ਖਤਮ ਕਰਦੇ ਹੋ ਤਾਂ ਉਸ ਦਾ ਅਸਰ ਵੀ ਧਰਤੀ ਦੇ ਉੱਪਰ ਪਵੇਗਾ, ਐਨਵਾਇਰਮੈਂਟ ਦੇ ਉੱਪਰ ਪਵੇਗਾ। ਧਰਤੀ ਦੇ ਉੱਪਰ ਹਰ ਇੱਕ ਜੀਵ ਦੂਜੇ ਜੀਵ ਦੇ ਨਾਲ ਜੁੜਿਆ ਹੋਇਆ ਹੈ। ਨਾ ਹੀ ਇੱਥੇ ਕੋਈ ਨਸਲ ਜ਼ਿਆਦਾ ਹੋਣੀ ਚਾਹੀਦੀ ਹੈ ਤੇ ਨਾ ਹੀ ਕਿਸੇ ਜੀਵ ਜੰਤੂ ਦੀ ਨਸਲ ਕੋਈ ਘੱਟ ਹੋਣੀ ਚਾਹੀਦੀ ਹੈ। ਜਿੰਨਾ ਟਾਈਮ ਹਰ ਇੱਕ ਚੀਜ਼ ਬੈਲੈਂਸ ਦੇ ਵਿੱਚ ਚੱਲੇਗੀ, ਕੁਦਰਤ ਕਿਸੇ ਵੀ ਤਰ੍ਹਾਂ ਦੇ ਨਾਲ ਰਿਐਕਟ ਨਹੀਂ ਕਰਦੀ। ਪਰ ਜਦੋਂ ਇਨਸਾਨ ਆਪਣੀ ਮਰਜ਼ੀ ਚਲਾਉਂਦਾ ਹੈ, ਕੁਦਰਤ ਦੇ ਉੱਪਰ ਧੱਕੇ ਦੇ ਨਾਲ ਕੁਝ ਥੋਪਣਾ ਚਾਹੁੰਦਾ ਹੈ, ਤਾਂ ਉਹ ਆਪਣਾ ਰੰਗ ਦਿਖਾ ਦਿੰਦੀ ਹੈ ਤੇ ਜਦੋਂ ਕੁਦਰਤ ਆਪਣਾ ਰੰਗ ਦਿਖਾਉਂਦੀ ਹੈ ਤਾਂ ਉਸ ਦਾ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਨਸਾਨ ਨੂੰ ਹੀ ਝੱਲਣਾ ਪੈਂਦਾ ਹੈ। ਤੇ ਅੱਜ ਇਹੀ ਯੈਲੋਸਟੋਨ ਜੰਗਲ ਨੂੰ ਹਰ ਸਾਲ ਮਿਲੀਅਨਸ ਲੋਕ ਦੇਖਣ ਆਉਂਦੇ ਨੇ ਤੇ ਜਿੱਥੋਂ ਗਵਰਨਮੈਂਟ ਨੂੰ ਕਰੋੜਾਂ ਡਾਲਰਾਂ ਦਾ ਮੁਨਾਫਾ ਹੁੰਦਾ ਹੈ। ਅਮਰੀਕਾ ਦੀ ਗਵਰਨਮੈਂਟ ਨੇ ਆਪਣੀ ਗਲਤੀ ਸੁਧਾਰੀ ਤੇ ਆਪਣੀ ਗਲਤੀ ਸੁਧਾਰਨ ਦੇ ਨਾਲ ਉਹਨਾਂ ਨੂੰ ਇਸ ਦਾ ਅਸਰ ਵੀ ਬਹੁਤ ਜਲਦੀ ਦਿਖਾਈ ਦੇਣ ਲੱਗ ਗਿਆ। ਇਸ ਲਈ ਕਦੇ ਵੀ ਕੁਦਰਤ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਚਾਹੇ ਕੋਈ ਨਿੱਕੀ ਨਸਲ ਹੀ ਕਿਉਂ ਨਾ ਹੋਵੇ, ਕਦੇ ਵੀ ਆਪਣੀ ਮਨਮਰਜ਼ੀ ਹਰ ਇੱਕ ਥਾਂ ਤੇ ਨਹੀਂ ਥੋਪਣੀ ਚਾਹੀਦੀ। ਇਹੋ ਜਿਹੀਆਂ ਗਲਤੀਆਂ ਖਾਸ ਕਰਕੇ ਇਨਸਾਨ ਹੀ ਕਰਦਾ ਹੈ ਤੇ ਉਹਦਾ ਖਮਿਆਜਾ ਵੀ ਫਿਰ ਬਹੁਤ ਵੱਡੇ ਪੱਧਰ ਤੇ ਇਨਸਾਨ ਹੀ ਭੁਗਤਦਾ ਹੈ। ਇਹ ਸੀ ਅਮਰੀਕਾ ਦੇ ਯੈਲੋਸਟੋਨ ਜੰਗਲਾਂ ਦੇ ਨਾਲ ਜੁੜੀ ਹੋਈ ਰੌਚਕ ਜਾਣਕਾਰੀ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।